ਇਸ ਵੇਲੇ ਦੀ ਵੱਡੀ ਖਬਰ ਜਿਹੜੀ ਆ ਉਹ ਜਲੰਧਰ ਤੋਂ ਸਾਹਮਣੇ ਆ ਰਹੀ ਕਿ ਜਲੰਧਰ ਸਟੇਸ਼ਨ ਦੇ ਉੱਤੇ ਬਹੁਤ ਜ਼ਿਆਦਾ ਹੰਗਾਮਾ ਹੋਇਆ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਨਿਹੰਗ ਬਾਣੇ ਦੇ ਵਿੱਚ ਕੁਝ ਨੌਜਵਾਨ ਰੇਲ ਗੱਡੀ ਦੇ ਵਿੱਚ ਬੈਠਦੇ ਨੇ ਤੇ ਜਦੋਂ ਟਿਕਟ ਚੈੱਕਰ ਵੱਲੋਂ ਉਹਨਾਂ ਕੋਲ ਟਿਕਟ ਮੰਗੀ ਜਾਂਦੀ ਹੈ ਤਾਂ ਨੌਜਵਾਨ ਟਿਕਟ ਚੈੱਕਰ ਦੇ ਨਾਲ ਹੀ ਜਿਹੜਾ ਆ ਉਹ ਉਲਝ ਪੈਂਦੇ ਨੇ। ਤਾਂ ਗੱਲਬਾਤ ਇੰਨੀ ਜ਼ਿਆਦਾ ਵੱਧ ਜਾਂਦੀ ਆ, ਇੰਨੀ ਜ਼ਿਆਦਾ ਤਲਖੀ ਹੋ ਜਾਂਦੀ ਹੈ ਦੋਨਾਂ ਧਿਰਾਂ ਦੇ ਵਿੱਚ ਕਿ ਨਿਹੰਗ ਬਾਣੇ ਦੇ ਵਿੱਚ ਜਿਹੜੇ ਨੌਜਵਾਨ ਹੁੰਦੇ ਨੇ ਉਹ ਫੋਨ ਕਰਕੇ ਆਪਣੇ ਹੋਰ ਸਾਥੀ, 10 ਤੋਂ 12 ਜਿਹੜੇ ਸਾਥੀ ਉਹ ਬੁਲਾ ਲੈਂਦੇ ਨੇ। ਤਾਂ ਤਸਵੀਰਾਂ 'ਚ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੱਥਾਂ 'ਚ ਕਿਰਪਾਨਾਂ ਫੜ ਕੇ ਰੇਲਵੇ ਸਟੇਸ਼ਨ ਤੇ ਜਿਹੜੀ ਆ ਉਹ ਬੁਰੀ ਤਰ੍ਹਾਂ ਜਿਹੜੀ ਆ ਉਹ ਭੰਨ ਤੋੜ ਕੀਤੀ ਗਈ ਹੈ। ਤਾਂ ਇਹ ਅਕਸਰ ਇਸ ਤਰ੍ਹਾਂ ਦੀਆਂ ਵਾਰਦਾਤਾਂ ਕੀ ਲੋਕਾਂ ਨੂੰ ਸੇਧ ਦੇਣਗੀਆਂ, ਕਿਉਂਕਿ ਸ਼ਰੇਆਮ ਰੇਲਵੇ ਸਟੇਸ਼ਨ ਤੇ ਇਹ ਜਿਹੜੇ ਨੇ ਸਰਕਾਰੀ ਪ੍ਰਾਪਰਟੀ ਨੂੰ ਜਿਹੜਾ ਹੈ ਉਹ ਨੁਕਸਾਨ ਪਹੁੰਚਾਇਆ ਗਿਆ। ਤਾਂ ਫਿਲਹਾਲ ਜਿਹੜਾ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਕਾਰਵਾਈ ਕਰਦੇ ਹੋਇਆਂ ਤੇ ਪਰਚਾ ਦਰਜ ਜਿਹੜਾ ਉਹ ਕਰ ਲਿੱਤਾ ਗਿਆ। ਤਾਂ ਹੁਣ ਦੇਖਣਾ ਹੋਏਗਾ ਕਿ ਆਖਰਕਾਰ ਪੁਲਿਸ ਵੱਲੋਂ ਇਹਨਾਂ ਦੇ ਉੱਤੇ ਕੀ ਕੁਝ ਕਾਰਵਾਈ ਕੀਤੀ ਜਾਂਦੀ ਹੈ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡੇ ਸਵਾਲ ਖੜੇ ਕਰਦੀ ਹੈ ਕਿ ਅਗਰ ਤੁਸੀਂ ਟ੍ਰੇਨ ਦੇ ਵਿੱਚ ਸਫ਼ਰ ਕਰ ਰਹੇ ਹੋ ਤਾਂ ਪੈਸੇ ਤਾਂ ਤੁਹਾਨੂੰ ਦੇਣੇ ਪੈਣਗੇ। ਅਗਰ ਟਿਕਟ ਦੇ ਪੈਸੇ ਨਹੀਂ ਖਰਚੋਗੇ ਤਾਂ ਸਫ਼ਰ ਕਿੱਦਾਂ ਕਰੋਗੇ? ਅਤੇ ਅਗਰ ਟਿਕਟ ਚੈੱਕਰ ਨੇ ਟਿਕਟ ਮੰਗ ਲਈ ਤਾਂ ਇਹਦੇ ਵਿੱਚ ਹਰਜ ਕੀ ਹੈ? ਕਿਉਂਕਿ ਇਹ ਇੰਨੀ ਕੁ ਗੱਲ ਨੂੰ ਲੈ ਕੇ ਜਿਹੜਾ ਆ ਉਹ ਟਿਕਟ ਚੈੱਕਰ ਦੇ ਨਾਲ ਹੀ ਜਿਹੜੀ ਬਹਿਸੋ ਬਸਾਈ ਹੋਣ ਲੱਗ ਪਈ ਤੇ ਆਪਣੇ ਹੋਰ ਕੁਝ ਸਾਥੀਆਂ ਨੂੰ ਬੁਲਾ ਕੇ ਤਾਂ ਰੇਲਵੇ ਸਟੇਸ਼ਨ ਦੇ ਉੱਤੇ ਭੰਨ ਤੋੜ ਕਰਨੀ ਸਟਾਰਟ।